ਗੁਰਦਾਸਪੁਰ ਦੇ ਹਨੂਮਾਨ ਚੌਂਕ ਗੀਤਾ ਭਵਨ ਰੋਡ ਵਿਖੇ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਕ ਇਲੈਕਟ੍ਰੋਨਿਕ ਦੇ ਹੋਲਸੇਲ ਵਪਾਰੀ ਦੇ ਗੋਦਾਮ ਵਿੱਚ ਤੜਕਸਾਰ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ। ਅੱਗ ਦੇ ਚਲਦੇ ਦੁਕਾਨ ਵਿੱਚ ਪਏ ਪੱਖੇ, ਪੀਵੀਸੀ ਪਾਈਪਾਂ, ਤਾਰਾਂ ਦੇ ਬੰਡਲ ਆਦਿ ਸੜ ਗਏ। ਗੋਦਾਮ ਵਿੱਚ ਪਿਆ ਲੱਖਾਂ ਦਾ ਸਮਾਨ ਮਿੰਟਾਂ ਵਿੱਚ ਸੜ ਕੇ ਸੁਆਹ ਹੋ ਗਿਆ। ਦੱਸ ਦਈਏ ਕਿ ਗੋਦਾਮ ਦੇ ਉੱਪਰ ਹੀ ਗੋਦਾਮ ਮਾਲਕ ਰਜਤ ਮਹਾਜਨ ਦੇ ਪਰਿਵਾਰ ਦੀ ਰਿਹਾਇਸ਼ ਹੈ ਤੇ ਸਾਰਾ ਪਰਿਵਾਰ ਉੱਤੇ ਸੁੱਤਾ ਪਿਆ ਸੀ, ਜਿਸ ਸਮੇਂ ਹਾਦਸਾ ਵਾਪਰਿਆ। ਗਨੀਮਤ ਇਹ ਰਹੀ ਕਿ ਅੱਗ ਲੱਗਣ ਦਾ ਮੌਕੇ ਤੇ ਪਤਾ ਲੱਗ ਗਿਆ ਤੇ ਮੁਹੱਲਾ ਨਿਵਾਸੀਆਂ ਨੇ ਫਾਇਰ ਬ੍ਰਿਗੇਡ ਦੇ ਪਹੁੰਚਣ ਤੋਂ ਪਹਿਲਾਂ ਹੀ ਭਾਰੀ ਮੁਸ਼ੱਕਤ ਕਰਕੇ ਅੱਗ ਨੂੰ ਜ਼ਿਆਦਾ ਫੈਲਣ ਤੋਂ ਰੋਕ ਲਿਆ ਸੀ ਤੇ ਉੱਪਰ ਸੁੱਤੇ ਪਏ ਪਰਿਵਾਰਕ ਮੈਂਬਰਾਂ ਨੂੰ ਵੀ ਘਰ ਤੋਂ ਬਾਹਰ ਕੱਢ ਲਿਆ ਸੀ।
ਮੈਨੂੰ ਤੇ ਪਤਾ ਨਹੀਂ ਸ਼ਾਰਟ, ਮੈਂ ਤਾਂ ਸ਼ਾਖਾ ਗਿਆ ਦਾ ਸੀਗਾ।
ਅੱਛਾ ਜੀ।
ਤੇ ਮੈਂ ਅਹ, ਉੱਥੇ ਮੈਨੂੰ ਫੋਨ ਆਇਆ ਇਹਨਾਂ ਦਾ, ਇਸ ਤਰ੍ਹਾਂ ਤਰ੍ਹਾਂ ਘਰ ਮਤਲਬ ਹੋ ਗਿਆ, ਤੇ ਜਦੋਂ ਆਇਆ ਤਾਂ ਅੰਦਰ ਨੂੰ ਮੁਹੱਲੇ ਵਾਲਿਆਂ ਨੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੋਈ, ਪੁਲਿਸ ਵੀ ਆ ਗਈ ਸੀ ਤੇ ਉਹਨਾਂ ਨੇ ਕਾਫੀ ਹੱਦ ਤੱਕ ਮਤਲਬ ਕੰਟਰੋਲ ਕਰ ਲਿਆ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਪੰਦਰਾਂ ਤੋਂ ਵੀਹ ਲੱਖ ਰੁਪਏ ਦੇ ਆਸ-ਪਾਸ।
ਕਾਹਦਾ ਸਮਾਨ ਸੀਗਾ?
ਮੇਰੇ ਬਿਜਲੀ ਦਾ ਸਮਾਨ।
ਕੀ ਕਾਰਨ ਕੀ ਅੱਗ ਲੱਗਣ ਦਾ?
ਪਤਾ ਨਹੀਂ ਹੁਣ ਸ਼ਾਰਟ ਸਰਕਟ ਹੀ ਆ ਤੇ ਹੁਣ ਬਾਅਦ ਚ ਪਤਾ ਲੱਗੇ।
ਕੀ ਐਡਮਿਨਿਸਟ੍ਰੇਸ਼ਨ ਵੱਲੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਜੋ ਵੀ ਹੈਗਾ ਮੇਰੇ ਪਾਸ, ਮੇਰੇ ਕੋਲ ਇਹਦੇ ਬਾਰੇ ਕੋਈ ਸ਼ਬਦ ਨਹੀਂ।
ਪਹਿਲਾਂ ਵੀ ਹੋਇਆ ਕੁਛ?
ਨਾ, ਅੱਜ ਤੱਕ ਨਹੀਂ ਕਦੀ ਯਾਰ ਹੋਇਆ, ਇੰਨੇ ਸਾਲ ਹੋ ਗਏ ਕੰਮ ਕਰਦੇ।
ਫਾਇਰ ਬ੍ਰਿਗੇਡ ਦੀ ਗੱਡੀ ਨੇ ਮੌਕੇ ਤੇ ਪਹੁੰਚ ਕੇ ਅੱਗ ਨੂੰ ਪੂਰੀ ਤਰ੍ਹਾਂ ਕੰਟਰੋਲ ਕੀਤਾ, ਪਰ ਫਿਰ ਵੀ ਗੋਦਾਮ ਵਿੱਚ ਪਿਆ ਲੱਖਾਂ ਰੁਪਏ ਦਾ ਬਿਜਲੀ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਸਥਲ ਦਾ ਜਾਇਜ਼ਾ ਲਿਆ। ਉੱਥੇ ਹੀ ਮੁਹੱਲੇ ਦੇ ਕੌਂਸਲਰ ਸਤਿੰਦਰ ਸਿੰਧ ਨੇ ਪਰਿਵਾਰ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ।
ਸਵੇਰੇ ਛੇ ਕੁ ਵਜੇ ਨਾਲ ਪਤਾ ਲੱਗਾ ਸੀਗਾ ਕਿ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ। ਸਾਰੇ ਮੁਹੱਲੇ ਵਾਲਿਆਂ ਨੇ ਪਹਿਲੇ ਪੂਰੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਆਈ ਔਰ ਅੱਗ ਦੇ ਉੱਤੇ ਕਾਬੂ ਪਾ ਲਿਆ। ਅਮ ਜਿਹੜਾ ਨੁਕਸਾਨ ਹੈ ਨੀਅਰ ਅਬਾਊਟ ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਹੈਗਾ ਵਾ ਔਰ ਪੁਲਿਸ ਥਾਣੇ ਕੰਪਲੇਨ ਲਿਖਾ ਕੇ ਏਐਸਆਈ ਰਾਜ ਮਸੀਹ ਜੀ ਆਏ ਸੀਗੇ, ਉਹ ਆਪਣੀ ਕਾਰਵਾਈ ਕਰਕੇ ਫੋਟੋਆਂ ਖਿੱਚ ਕੇ ਉਹ ਲੈ ਗਏ ਨੇ। ਬਾਕੀ ਜੋ ਐਡਮਿਨਿਸਟ੍ਰੇਸ਼ਨ ਨੂੰ ਬਿਜਲੀ ਬੋਰਡ ਦਾ ਕੰਮ ਸੀਗਾ, ਉਹਦੇ 'ਚ ਪੀ ਵੀ ਸੀ ਸੀਗੀ, ਪੱਖੇ ਸੀਗੇ, ਤਾਰਾਂ ਸੀਗੀਆਂ, ਤਾਰਾਂ ਦੇ ਬੰਡਲ ਸੀਗੇ, ਉਹ ਸਾਰੇ ਜਿਹੜੇ ਆ ਸੜ ਕੇ ਸੁਆਹ ਹੋ ਗਏ।
ਕਾਹਦਾ ਸਮਾਨ ਸੀਗਾ ਜੀ? ਕਿੰਨਾ ਕੁ ਸਾਥ ਦਿੱਤਾ ਮੁਹੱਲੇ ਵਾਲਿਆਂ ਨੇ ਅੱਗ ਨੂੰ ਬੁਝਾਉਣ ਵਾਸਤੇ?
ਮੈਂ ਕਿਹਾ ਮੁਹੱਲੇ ਵਾਲਿਆਂ ਦੇ ਹੀ ਸਹਿਯੋਗ ਨਾਲ ਬਚਾਇਆ, ਨਹੀਂ ਤੇ ਜਿਸ ਤਰ੍ਹਾਂ ਸਾਰਾ ਪਰਿਵਾਰ ਉੱਪਰ ਸੁੱਤਾ ਹੋਇਆ ਸੀ, ਆਂਢ ਗੁਆਂਢ ਸੀ, ਇੰਨਾ ਕੁ ਅੱਗ ਭੜਕਣੀ ਸੀ ਵੀ ਜਿਹੜਾ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ ਹੀ ਹੋਇਆ।
ਕੀ ਮੰਗ ਕਰਦੇ ਹੋ?
ਸਰਕਾਰ ਕੋਲ ਮੰਗ ਕਰਦੇ ਹਾਂ ਵੀ ਅੱਗੇ ਵੀ ਇਸ ਅ, ਰਜਤ ਦਾ ਕਾਫੀ ਨੁਕਸਾਨ ਪਹਿਲੇ ਵੀ ਹੋਇਆ ਸੀਗਾ, ਵੀ ਹੁਣ ਇਹਦੇ ਸਹਿਯੋਗ ਦੇਣ ਵਾਸਤੇ ਜੋ ਵੱਧ ਤੋਂ ਵੱਧ ਹੋਏ ਸਾਨੂੰ ਸ-
ਸਤਿੰਦਰ ਨੇ ਦੱਸਿਆ ਕਿ ਇੱਕ ਵਾਰ ਪਹਿਲਾਂ ਵੀ ਦੁਕਾਨ ਵਿੱਚ ਅੱਗ ਲੱਗਣ ਕਾਰਨ ਪਰਿਵਾਰ ਦਾ ਕਾਫੀ ਨੁਕਸਾਨ ਹੋਇਆ ਸੀ। ਕਾਫੀ ਮਿਹਨਤ ਨਾਲ ਇਸ ਪਰਿਵਾਰ ਨੇ ਦੁਬਾਰਾ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੀ ਕੋਸ਼ਿਸ਼ ਕੀਤੀ ਸੀ। ਇਸ ਲਈ ਸਰਕਾਰ ਵੱਲੋਂ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਗੁਰਦਾਸਪੁਰ ਤੋਂ ਭੋਪਾਲ ਸਿੰਘ ਦੀ report, live Punjabi T V.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi T V ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।